ਤੁਹਾਨੂੰ ਕਿਹਾ ਸੀਗਾ ਨਾ ਮੈਂ, ਉੱਧਰ ਦੇਖੋ ਕੀ ਚੱਲ ਰਿਹਾ ਆ, ਲੜਨ ਲੱਗ ਪਿਆ। ਸੇ ਪੋਲਿਟਿਕ, ਧਰਮ, ਧਾਰਮਿਕ ਮਸਲਿਆਂ 'ਚ ਜ਼ਿਆਦਾ ਬੋਲਦੇ ਨਹੀਂ, ਉਹ ਖੁਸ਼ ਰਹਿੰਦੇ ਨੇ।
ਅਮਰਪਾਲੀ train ਆਊਗੀ, ਇਹ ਸਾਰਾ ਹੂੰਝ ਕੇ ਲੈ ਜਾਊਗੀ ਸਾਰਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਅੱਜ ਤੁਹਾਨੂੰ ਜਿਵੇਂ ਪਤਾ ਆਪਾਂ ਆਏ ਹੋਏ ਹਾਂ ਲੁਧਿਆਣੇ ਤੇ ਰਾਤ ਕੱਟੀ ਆਪਾਂ ਕੁਆਟਰਾਂ ਦੇ ਵਿੱਚ ਬਾਈ ਹੋਰਾਂ ਦੇ ਨਾਲ। ਇਹ ਬਾਈ ਜੀ ਸਾਡੇ ਨਾਲ ਗੁਰਿੰਦਰ ਸਿੰਘ ਜੀ, ਗੁਰਿੰਦਰ ਵੀਰਾ। ਤੇ ਇੱਥੇ ਆਉਣ ਦੇ ਨਾਲ ਆਪਾਂ ਨੂੰ ਇੱਕ ਹੋਰ ਮੌਕਾ ਮਿਲਿਆ ਆ। ਆਪਾਂ ਚੱਲੇ ਆ ਲੁਧਿਆਣੇ ਦੇ ਸਭ ਤੋਂ ਵੱਡੇ ਰੇਲਵੇ ਸਟੇਸ਼ਨ ਤੇ, ਜਿੱਥੇ ਆਊਗੀ ਹੁਣ ਅਗਲੇ 10 ਮਿੰਟ ਦੇ ਵਿੱਚ ਸਭ ਤੋਂ ਮਹਿੰਗੀ train, ਮਤਲਬ ਪਟੜੀਆਂ ਤੇ ਜਹਾਜ਼ ਦੌੜਦਾ, ਉਹ train ਦਾ ਨਾਮ ਹੈ ਵੰਦੇ ਭਾਰਤ। ਹੁਣ ਆਪਾਂ ਉਹ ਦੇਖਣ ਚੱਲੇ ਆ ਤੇ ਉਹਦੀ ਸ਼ਾਨ ਦੇਖਾਂਗੇ ਤੇ ਉਹਦਾ ਦਿਖਾਵਾਂਗੇ ਤੁਹਾਨੂੰ। ਤੇ ਹਾਈ ਕਲਾਸ ਬਿਜ਼ਨਸ ਵਾਲੇ ਜਿਹੜੇ ਬੰਦੇ ਉੱਥੇ travel ਕਰਦੇ ਆ। ਚਲੋ ਜੀ ਚੱਲੀਏ। ਇੱਥੇ ਆਉਣਾ। ਇਹ ਲੁਧਿਆਣੇ ਦਾ ਹੈਗਾ ਰੇਲਵੇ ਸਟੇਸ਼ਨ। ਅਗਲੇ 5-7 ਮਿੰਟਾਂ ਤੱਕ ਜਿਹੜੀ ਹੈ ਵੰਦੇ ਭਾਰਤ train ਆਉਣ ਵਾਲੀ ਹੈ। ਮੌਸਮ ਹੈ 10:30 ਹੋ ਗਿਆ ਟਾਈਮ ਤੇ ਧੁੰਦ ਹੈਗੀ ਆ। ਇਸ ਤੋਂ ਬਾਅਦ ਫਿਰ ਆਪਾਂ ਨਿਕਲਾਂਗੇ ਅਗਲੇ ਰਾਹਾਂ ਤੇ।
ਯਾਰ ਇਹ ਬਹੁਤ ਤੰਗ ਕਰਦੀ ਆ।
ਕਿੰਨੇ ਲੋਕ ਇੱਥੇ। ਹੋ ਗਈ ਅਨਾਉਂਸਮੈਂਟ ਆ ਰਹੀ ਹੈ ਵੰਦੇ ਭਾਰਤ।
For kind attention of passengers, train number 15708 Amarpali Express to Katihar via Kanpur, Lucknow is running late by 15 minutes. It is expected to arrive at 10 hours 55 minutes on platform number
ਕਿਆ ਸ਼ਾਨਦਾਰ train ਹੈ। ਹਾਏ 3-4 ਦਿਨ ਹੋ ਗਏ ਇਹਨੂੰ ਚੱਲੀ ਨੂੰ। ਅੰਮ੍ਰਿਤਸਰ ਤੋਂ ਦਿੱਲੀ।
ਇਹ train ਆ ਬੰਦੇ ਭਾਰਤ ਲਗਜ਼ਰੀ train, ਜਿਹੜੀ ਹਫਤਾ ਕੁ ਮਤਲਬ 3-4 ਦਿਨ ਹੀ ਹੋਏ ਨੇ ਸ਼ਾਇਦ ਚੱਲੀ ਨੂੰ। ਹਾਂ ਬਾਈ ਕਹਿ ਰਿਹਾ ਹੈ।
ਇਹ ਰੂਟ ਤੇ 3-4 ਦਿਨ ਹੋਏ।
ਇਹ ਰੂਟ ਤੇ। ਅੱਛਾ ਅੱਛਾ ਅੱਛਾ।
ਵੰਦੇ ਭਾਰਤ ਨੂੰ ਤਾਂ ਬਹੁਤ ਟਾਈਮ ਹੋ ਗਿਆ ਚੱਲਦੀ ਨੂੰ।
ਤੇ ਇਹ ਤੋਂ ਬਾਅਦ ਆਊਗੀ ਅਮਰਪਾਲੀ। ਅਮਰਪਾਲੀ ਇਸ ਸਟੇਸ਼ਨ ਤੇ, ludhiana ਸਟੇਸ਼ਨ ਤੇ ਸਭ ਤੋਂ ਵੱਡਾ ਸਟੇਸ਼ਨ ਹੈ। ਘੱਟੋ ਘੱਟ ਮਤਲਬ 20-25 ਹਜ਼ਾਰ ਬੰਦਾ ਇੱਕੋ ਵਾਰ ਚ ਲੈ ਕੇ ਜਾਊਗੀ। ਇਹ ਤਾਂ ਘੱਟ ਕਹਿ ਤਾ, ਮੈਨੂੰ ਲੱਗਦਾ ਜ਼ਿਆਦਾ ਹੀ ਹੋਊ।
ਜਿੰਨੇ ਵੀ ਖੜੇ ਨੇ ਨਾ ਇਹ ਸਾਰੇ, ਸਾਰੇ ਅਮਰਪਾਲੀ ਤੇ ਚੜੇ ਜਾਣ।
ਹਾਂ, ਇਹ ਅਮਰਪਾਲੀ ਤੇ ਚੜਨਗੇ ਸਾਰੇ। ਹਜੇ ਤਾਂ ਅੱਜ ਘੱਟ ਲੱਗਦਾ ਮੈਨੂੰ, ਇਹ ਜਨਤਾ ਅੱਜ ਘੱਟ ਚ ਲੱਗੀ ਆ, ਇਹ ਸਾਰਾ ਕੁਝ।
ਨਹੀਂ ਨਹੀਂ, ਆਪਾਂ ਐਕਚੁਅਲ ਚ ਸਭ ਤੋਂ ਲਾਸਟ 'ਚ ਖੜੇ ਆ।
ਹਾਂ,
ਉਹ ਉੱਥੋਂ ਸਟਾਰਟ ਆ ਨਾ ਯਾਰ ਸਾਰਾ ਕੁਝ। ਆਪਾਂ ਬਹੁਤ ਸਭ ਤੋਂ ਖਤਮ ਹੋਣ ਦੇ ਸਟੇਸ਼ਨ 'ਚ ਖੜੇ ਆ। ਉਹ ਦੇਖੋ ਇੱਧਰ ਸਾਰੇ ਅਮਰਪਾਲੀ 'ਚ ਆ।
ਅੱਛਾ, ਇਹ ਸਾਰਾ ਅਮਰਪਾਲੀ ਜਿਹੜਾ ਨਾ, ਅਮਰਪਾਲੀ train ਆਊਗੀ, ਇਹ ਸਾਰਾ ਹੂੰਝ ਕੇ ਲੈ ਜਾਊਗੀ ਸਾਰਾ। ਉਹ ਬਾਈ ਕਿੱਧਰ ਗਿਆ ਨਾਲ ਦਾ? ਉਹ ਫੋਨ ਤੇ ਫੋਨ ਜ਼ਰੂਰੀ ਆ ਗਿਆ, ਗੱਲ ਕਰ ਰਿਹਾ। ਐ ਰੌਣਕ ਮੇਲਾ, train ਦਾ ਸਫ਼ਰ ਵੀ ਤਾਂ ਨਜ਼ਾਰੇ, ਆਪਾਂ ਵੀ ਕੀਤਾ ਨਾ, ਨਜ਼ਾਰਾ ਆਉਂਦਾ ਯਾਰ ਵੈਸੇ ਤਾਂ। ਹਾਂ, ਤੇਰੀ ਵੀ train ਬੁੱਕ ਆ।
ਉਹ ਯਾਰ ਹੁਣ ਕੋਕੋ ਭੌਂਕੇਗੀ, ਇਹਦਾ ਮੂੰਹ ਹੀ ਘੁਮਾ ਲੈਣਾ ਵਾ ਪਿੱਛੇ ਨੂੰ।
ਇਹਨੂੰ ਗੁੰਮਰਾਹ ਕਰਕੇ ਰੱਖ ਕੋਕੋ ਨੂੰ, ਜੇ ਇਹਨੇ ਦੇਖ ਲਿਆ ਪਿੱਛੇ ਤਾਂ ਇਹਨੇ ਹੱਥ ਚੱਕ ਲੈਣੀ ਆ।
ਜੇ ਪਿੱਛੇ ਨੂੰ ਦੇਖ ਲਿਆ ਇਹਨੇ,
ਗੁੰਮਰਾਹ ਕਰਕੇ ਰੱਖ ਇਹਨੂੰ। ਹਾਂ, ਇੱਧਰ ਇੱਧਰ, ਹਾਂ ਧੋਖਾ ਦੇ ਇਹਨੂੰ, ਹਾਂ ਇੱਧਰ ਮੂੰਹ ਕਰ ਦੇ ਇਹਦਾ।
ਛੱਲ ਕਰ ਰਹੀ ਆ ਮੈਂ ਕੋਕੋ ਤੇ ਇੰਨਾ ਛੱਲ। ਅੱਛਾ, ਮੈਂ ਇੱਕ ਚੀਜ਼ ਹੋਰ ਸਾਰੇ ਦਰਸ਼ਕਾਂ ਨੂੰ ਦੱਸਣੀ ਸੀਗੀ ਕਿ ਜਿਹੜਾ ਇੱਕ traveller ਹੁੰਦਾ ਹੈ ਨਾ, ਤੁਸੀਂ ਦੇਖੋਗੇ ਕਿ ਉਹ ਤਾਂ ਕਦੇ ਨਾ ਕਿਸੇ ਪੋਲੀਟਿਕ, ਧਰਮ, ਧਾਰਮਿਕ ਮਸਲਿਆਂ 'ਚ ਜ਼ਿਆਦਾ ਬੋਲਦੇ ਨਹੀਂ, ਉਹ ਖੁਸ਼ ਰਹਿੰਦੇ ਨੇ।
ਹੂੰ
ਪਤਾ ਕਿਉਂ? ਕਿਉਂਕਿ ਉਹ ਭਾਂਤ ਭਾਂਤ ਦੇ ਲੋਕਾਂ ਨੂੰ ਮਿਲੇ ਹੁੰਦੇ ਆ ਐਂਡ ਉਹਨਾਂ ਤੋਂ ਇੱਦਾਂ ਦੇ ਐਕਸਪੀਰੀਅੰਸ ਹੁੰਦੇ ਕਿ ਉਹ ਕਿਸੇ ਨੂੰ ਗਲਤ ਬੋਲਣ ਜੋਗੇ ਰਹਿੰਦੇ ਨਹੀਂ, ਕਿਉਂਕਿ ਜਦੋਂ ਆਪਾਂ ਪੂਰੀ ਦੁਨੀਆ 'ਚ ਦੇਖਦੇ ਨਾ ਤਾਂ ਸਾਰੇ ਆਪਣੀ ਜਗ੍ਹਾ ਠੀਕ ਹੁੰਦੇ ਆ।
ਹੂੰ ਹੂੰ ਹੂੰ
ਸੋ ਇਹ ਗੱਲ ਮੈਂ ਕੀਤੀ ਆ ਆਹ ਟੋਪੀ ਲਈ।
ਹੂੰ
ਆਹ ਟੋਪੀ ਮੈਂ ਲਾਈ ਆ, ਮੈਂ ਅੰਮ੍ਰਿਤਧਾਰੀ ਆ ਪਰ ਮੈਂ ਟੋਪੀ ਲਾਈ ਆ। ਕਿਉਂ? ਕਿਉਂਕਿ ਮੈਂ ਇਸ ਟਾਈਮ ਹੈਗੀ ਆ travel ਦੇ ਵਿੱਚ, ਔਰ travel ਦੇ ਵਿੱਚ ਮੈਨੂੰ ਬਹੁਤ ਲੋਕੀ ਇੱਦਾਂ ਦੇ ਮਿਲਣਗੇ, ਠੀਕ ਹੈ। ਜਦੋਂ ਆਪਾਂ ਮਤਲਬ ਉਹਨਾਂ ਨੇ ਸਾਨੂੰ ਇੱਕ ਤਰ੍ਹਾਂ ਨਾਲ ਐਜ਼ ਅ ਗਿਫਟ ਇਹ ਦਿੱਤੀ ਆ, ਪਿਆਰ ਨਾਲ ਦਿੱਤਾ ਨਾ ਕਿ ਇਹਨਾਂ ਨੂੰ ਠੰਡ ਨਾ ਲੱਗੇ, ਹੈ ਨਾ, ਉਹਨਾਂ ਨੇ ਇਸ ਨਜ਼ਰੀਏ 'ਚ ਦਿੱਤੀ ਆ।
ਹੂੰ ਹੂੰ
ਤਾਂ ਮੈਂ ਚਾਹੇ ਬਾਅਦ 'ਚੋਂ ਲਾਵਾਂ ਨਾ ਲਾਵਾਂ, ਬਟ ਮੈਂ ਉਹਨਾਂ ਦੇ ਸਾਹਮਣੇ ਉਹਨਾਂ ਦਾ ਜਿਹੜਾ ਇਹ ਗਿਫਟ ਆ ਮੈਂ ਜ਼ਰੂਰ ਲਾਵਾਂਗੀ, ਕਿਉਂਕਿ ਉਹਦੇ ਵਿੱਚ ਇੱਕ ਪਿਆਰ ਆ।
ਹੂੰ। ਨਾਲੇ ਮੈਂ ਪਰਨਾ ਬੰਨ੍ਹਦਾ, ਮੈਂ ਨਹੀਂ ਲਾ ਸਕਦਾ, ਪਰ ਉਂਝ ਚਲੋ ਗਿਫਟ ਮਿਲਿਆ ਆ, ਘਰੇ ਆਪਾਂ ਵਰਤ ਸਕਦੇ ਹਾਂ ਮਾੜੀ ਮੋਟੀ, ਪਰ ਉਂਝ ਤਾਂ ਮੈਂ ਪਰਨਾ ਬੰਨ੍ਹਦਾ।
ਹਾਂ
ਪਰ ਉਹ ਗਲੇ ਵਾਲਾ ਬੜਾ ਗਰਮ ਆ, ਉਹ ਵੀ ਵਰਤ ਸਕਦੇ ਜਦੋਂ ਆਪਾਂ ਜਾਂਦੇ ਹਾਂ ਨਾ।
ਹਾਂ, ਗਲੇ ਵਾਲਾ ਵੀ ਉਹਨਾਂ ਨੇ ਦਿੱਤਾ, ਉਹ ਵੀ ਤੁਹਾਨੂੰ ਸਾਈਕਲ ਦੇ ਵਿੱਚ ਦਿਖੇਗਾ।
ਹੂੰ
ਉਹਨਾਂ ਨੇ ਐਜ਼ ਸਾਡੇ ਤੇ ਪਿਆਰ ਨਾਲ ਦਿੱਤਾ ਕਿ ਇਹ ਘੁੰਮ ਰਹੇ ਨੇ ਠੰਡ ਦੇ ਵਿੱਚ, ਹਨਾ, ਤੇ ਇਹ ਯੂਜ਼ ਕਰਨ ਤਾਂ ਠੰਡ ਤੋਂ ਬਚੇ ਰਹਿਣਗੇ। ਤੇ ਉਹ ਜਿਹੜੀ ਉਹਨਾਂ ਦੀ ਫੀਲਿੰਗ ਆ, ਉਸ ਚੀਜ਼ ਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਆ। ਇਹ ਇੱਕ traveller ਨੂੰ ਇਹ ਚੀਜ਼ ਜ਼ਰੂਰੀ ਹੈ ਕਿ ਉਹਨੂੰ ਕਿਤੇ ਉਹ ਵੀ ਜਿੱਥੋਂ ਵੀ ਪਿਆਰ ਮਿਲਦਾ ਉਹਨੂੰ ਅਪਣਾਉਣਾ ਪੈਂਦਾ।
ਹਾਂਜੀ, ਹੋਰ ਕੋਈ ਫੀਲਿੰਗ?
ਕਿਉਂਕਿ ਜਦੋਂ ਕੋਈ ਵੇਟ, ਜਦੋਂ ਹੁਣ ਮੇਰੇ ਘਰੇ ਕੋਈ ਹਨਾ ਉਹ ਆਏਗਾ ਬੰਦਾ, ਹਿੰਦੂ ਧਰਮ ਦਾ ਕੋਈ ਬੰਦਾ ਆਏਗਾ ਸਾਡੇ ਘਰੇ ਕਾਊਚ ਸਰਫਿੰਗ ਥਰੂ ਹਨਾ, ਮੈਂ ਉਹਨੂੰ ਕੋਈ ਗਿਫਟ ਦੇਵਾਂ ਹਨਾ, ਸੂਟ ਦੇਵਾਂ ਜਾਂ ਕੁਛ ਵੀ ਦੇਵਾਂ, ਉਹ ਪਾਊਗਾ ਤਾਂ ਮੈਨੂੰ ਖੁਸ਼ੀ ਹੋਊਗੀ ਨਾ ਕਿ ਹਾਂ ਮੇਰੀ ਇੱਜ਼ਤ ਮਾਨ ਰੱਖੀ ਆ। ਇਹ ਚੀਜ਼ਾਂ ਹੁੰਦੀਆਂ।
ਬਿਲਕੁਲ।
ਜਿੱਦਾਂ ਹੁਣ ਫੈਲੀ ਨੂੰ ਸੀ, ਫੈਲੀ ਸੂਟ ਤਾਂ ਨਹੀਂ ਪਾਉਂਦੀ, ਬਟ ਫੈਲੀ ਨੂੰ ਆਪਾਂ ਸੂਟ ਦਿੱਤਾ ਹਨਾ, ਬਟ ਉਹਨੇ ਪਾਇਆ, ਉਹ ਕਿੰਨੀ ਖੁਸ਼ੀ ਵਾਲੀ ਗੱਲ ਆ। ਮੰਮੀ ਨੇ ਉਹਦੇ ਗੁੱਤ ਕੀਤੀ ਹਨਾ, ਉਹ ਮੰਮੀ ਨੂੰ ਵੀ ਵਧੀਆ ਲੱਗਾ ਕਿ ਇਹ ਗੁੱਤ ਕਰਵਾ ਰਹੀ ਆ ਮੇਰੇ ਤੋਂ। ਇਹ ਚੀਜ਼ਾਂ ਹੁੰਦੀਆਂ ਨੇ ਕਿਉਂਕਿ ਉਹ traveller ਸੀ, ਉਹ ਆਪਣੇ ਕੰਫਰਟ ਜ਼ੋਨ ਚੋਂ ਨਿਕਲ ਕੇ ਆਪਾਂ travel ਕਰਦੇ ਆ। ਜ਼ਿਆਦਾ ਹੋ ਗਿਆ, ਬਟ ਇਹ ਚੀਜ਼ਾਂ ਹੈ।
ਤੈਨੂੰ ਕਿਸੇ ਨੇ ਕੁਛ ਕਿਹਾ ਵੈਸੇ?
ਨਹੀਂ, ਮੈਂ ਤਾਂ ਆਪ ਹੀ ਕਰ ਰਹੀ ਹਾਂ ਕਿਉਂਕਿ ਮੈਨੂੰ ਪਤਾ ਨਾ ਕਿ ਹੋ ਸਕਦਾ ਤਾਂ।
ਕੋਈ ਕਮੈਂਟ ਕਮੁੰਟ ਤਾਂ ਨਹੀਂ ਆਇਆ ਹੈ ਜਾਂ ਨਹੀਂ ਫਿਰ?
ਨਾ ਨਾ, ਯਾਰ ਮੈਂ ਤਾਂ ਇੱਕ ਉੱਦਾਂ ਨੋਰਮਲ ਗੱਲ ਕੀਤੀ ਹੈ ਕਿ ਜਿੰਨੇ ਵੀ।
ਅੱਛਾ, ਜਨਰਲ ਆਪਣੀ ਉਹ ਕੀਤਾ।
ਹਾਂ,
ਹੁਣ ਆਹ ਅਮਰਪਾਲੀ train ਆਊਗੀ, ਸਾਰਾ ਕੁਝ ਹੂੰਝ ਕੇ ਲੈ ਜਾਊਗੀ ਇੱਥੋਂ।
ਮੇਰਾ ਇੱਕ ਸ਼ੋਟ ਬਣਾਓ ਯਾਰ।
ਅਮਰਪਾਲੀ ਚੜਨ ਵਾਲੇ ਬਸ਼ਿੰਦੇ, ਇਹ ਸਾਰੇ ਅਮਰਪਾਲੀ ਚੱਕ ਕੇ ਲੈ ਜਾਊਗੀ, ਹੈਨਾ? ਦੇਖੀ ਸਾਰੇ ਆਪਾਂ ਅੱਗੇ ਅੱਗੇ ਜਾਈ ਜਾਂਦੇ ਆ। ਕਵਰ ਬੰਦਾ ਦੇਖਿਓ ਕਿੰਨਾ ਇਹ।
ਮਤਲਬ ਉਹ ਦੱਸ ਰਹੇ ਸੀਗੇ ਵੀ ਇੱਕ ਟਾਈਮ ਦੇ ਵਿੱਚ ਇੱਥੋਂ ਹੀ ਲੁਧਿਆਣੇ ਤੋਂ 20 ਤੋਂ 25,000 ਬੰਦਾ ਇੱਕ ਟਾਈਮ 'ਚ ਚਲੇ ਜਾਂਦਾ।
ਹਾਂ ਹਾਂ,
ਉਹਦੇ ਇਹ ਸਾਰੀ ਖਾਲੀ ਹੋ ਜਾਣਾ ਰੇਲਵੇ ਸਟੇਸ਼ਨ।
ਇਹਨੇ ਵੀ ਇਹ ਪਲੇਟਫਾਰਮ ਨੰਬਰ 2 ਆ ਤੇ ਉਹ 3 ਤੇ ਆਉਣੀ ਆ। ਇਧਰੋਂ ਦੀ ਪਰਲੇ ਪਾਸੇ ਚੜਨਗੇ, ਗੱਡੀ ਆਣੀ ਆ ਪਿੱਛੋਂ ਦੀ, ਤੇ ਆ ਬੰਦਾ ਸਾਰਾ ਹੂੰਝ ਕੇ ਲੈ ਜੂਗੀ। ਤੁਹਾਨੂੰ ਦਿਖਾਉਂਦੇ ਆ ਤੇ ਉਹ ਕਿੰਨਾ ਬੰਦਾ ਆ। ਦੇਖੋ ਜਨਤਾ ਹੀ ਜਨਤਾ। ਤੇ ਓਏ ਹੋਏ ਹੋਏ ਹੋਏ, ਮੈਨੂੰ ਲੱਗਦਾ 20-25 ਹਜ਼ਾਰ ਤੋਂ ਜ਼ਿਆਦਾ ਹੀ ਹੋਣਾ ਮਾਮਲਾ। ਹਜੇ ਤਾਂ ਆਪਾਂ ਅੱਗੇ ਤੱਕ ਜਾਵਾਂ, ਕਿਲੋਮੀਟਰ ਤੱਕ ਲੋਕ ਹੀ ਲੋਕ ਨੇ, ਲੋਕ ਹੀ ਲੋਕ ਨੇ। ਤੇ ਜਦੋਂ ਇਹ ਸਾਰਿਆਂ ਨੂੰ ਹੂੰਝ ਕੇ ਲੈ ਜੂਗੀ ਅਮਰਪਾਲੀ train.
ਹੂੰਝ ਕੇ ਲੈ ਜਾਣੀ ਸਾਰਿਆਂ ਨੂੰ।
ਹਾਂ,
ਖੜ ਜਾਓ।
ਇਹ ਅਮਰਪਾਲੀ ਗੱਡੀ ਜਾਣਾ ਸੀ, ਸਾਰੇ ਅਮਰਪਾਲੀ ਦੇ ਨੇ। ਮੈਂ ਕਿਹਾ ਕਨਫਰਮ ਕਰ ਲਈ, ਕਿਤੇ ਹੋਰ ਗੱਡੀ ਤਾਂ ਨਹੀਂ ਜਾਣਾ। ਇਹ ਸਾਰੇ ਅਮਰਪਾਲੀ ਵਾਲੇ ਨੇ। ਇੱਕ ਹੋਰ ਆ ਗਈ ਬੰਦੇ ਭਾਰਤ। ਇਹ ਕਿੱਥੇ ਚੱਲੀ ਆ?
ਇਹ ਕਟੜਾ ਵਾਲੀ ਆ।
ਕਟੜਾ ਵਾਲੀ।
ਇਹ ਅਮੀਰਾਂ ਦੀ train ਹੈ, ਇੱਧਰ ਗਰੀਬਾਂ ਦੀ train ਆ।
ਇਹ ਅਮੀਰਾਂ ਵਾਲੀ ਆ ਤੇ ਗਰੀਬਾਂ ਵਾਲੀ ਆ ਰਹੀ ਹੈ ਅਮਰਪਾਲੀ। ਤਾਂ ਹੀ ਤਾਂ ਇੰਨਾ ਬੰਦਾ ਲੈ ਜਾਂਦੀ ਆ ਉਹ।
ਇਹ 'ਚ ਐਕਸਟਰਾ ਬੰਦਾ ਨਹੀਂ ਨਾ ਚੜਦਾ, ਬਸ ਜਿੰਨੀਆਂ ਸੀਟਾਂ ਉਨੀਆਂ ਹੀ।
ਹਾਂ, ਭੱਜ ਦੌੜ ਸ਼ੁਰੂ ਹੋ ਗਈ, ਅਮਰਪਾਲੀ train ਆ ਗਈ ਆ। ਆਹ ਦੇਖੋ, ਤੂੰ ਮੇਰੇ ਆਲੇ ਦੁਆਲੇ ਧਿਆਨ ਰੱਖੀ, ਕੋਈ ਫੋਨ ਨਾ ਖੋ ਕੇ ਲੈ ਜੇ। ਹੈ ਜਿਵੇਂ ਲੋਕ ਭੱਜ ਰਹੇ ਨੇ ਨਾ train ਤੇ ਚੜ੍ਹਨ ਵਾਸਤੇ, ਮੈਂ ਫੋਨ ਖੋਹਣ ਵਾਸਤੇ ਭੱਜੂੰਗਾ ਫਿਰ।
ਮੈਂ ਕੀ ਕਰਾਂਗੀ ਫਿਰ? ਦੋਵੇਂ ਹੱਥਾਂ ਨਾਲ ਫੜ ਲਓ।
ਅਮਰਪਾਲੀ, ਸਾਰੀ ਜਨਤਾ ਹੁਣ ਚੜੂਗੀ ਅਮਰਪਾਲੀ।
ਇੱਥੇ ਖੜ ਜਾਓ, ਇੱਥੇ ਖੜ ਜਾਓ।
ਧੱਕਾ ਮੁੱਕੀ।
ਉਹ ਦੇਖੋ, ਆ ਗਏ ਨਾ ਜਨਰਲ ਡੱਬੇ ਦਾ ਹਾਲ ਉਹ ਆ ਦੇਖੋ।
Lucknow is standing on platform number 3. यात्रीगण कृपया ध्यान दें, गाड़ी संख्या 15708।
ਬਾਹਲਾ ਬੁਰਾ ਹਾਲ ਆ ਓਏ।
ਤੁਹਾਨੂੰ ਕਿਹਾ ਸੀਗਾ ਨਾ ਮੈਂ, ਉੱਧਰ ਦੇਖੋ ਕੀ ਚੱਲ ਰਿਹਾ ਆ, ਲੜਨ ਲੱਗ ਪਿਆ ਉਹ।
ਉਹ ਲੜ ਹੀ ਪਏ ਤਾਂ,
ਉਹ ਆਂਟੀ ਲੜ ਗਈ।
ਉਹ ਲੜ ਹੀ ਪਏ ਤਾਂ ਵਿਚਾਰੇ। ਬਾਹਲਾ ਤਮਾਸ਼ਾ ਲੱਗਦਾ ਵਾ ਅਮਰਪਾਲੀ train ਦਾ। ਹੈਂ, ਬਾਹਲਾ ਤਮਾਸ਼ਾ ਲੱਗਦਾ ਅਮਰਪਾਲੀ train ਦਾ। ਕਰਤਾ ਖਾਲੀ ਸਾਰਾ, ਸਾਰਾ ਸਟੇਸ਼ਨ ਲੈ ਗਈ ਇਹ ਤਾਂ। ਲਾ ਵੀ ਦੇ ਵੀ ਹਰੀ ਝੰਡੀ।
ਚਹਿਲ ਪਹਿਲ ਹੀ ਖਤਮ ਹੋ ਗਈ।
ਕਿੰਨੀ ਰੌਣਕ ਸੀਗੀ ਯਾਰ। ਚੱਲੀਏ ਫਿਰ ਆਪਾਂ ਵੀ।
ਆਪਾਂ ਵੀ ਚੱਲਦੇ।